ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਲਿਬਰਟੀ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਕੀਤਾ ਗਿਆ ਰੋਡ ਜਾਮ, ਪੰਜਾਬ ਪੁਲਿਸ ਦੇ ਖਿਲਾਫ ਕੀਤਾ ਗਿਆ ਭਾਰੀ ਰੋਸ ਪ੍ਰਦਰਸ਼ਨ। ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਅੱਜ ਲਿਬਰਟੀ ਮਾਰਕੀਟ ਦੇ ਦੁਕਾਨਦਾਰਾਂ ਦੇ ਵੱਲੋਂ ਰੋਡ ਜਾਮ ਕਰਕੇ ਪੰਜਾਬ ਪੁਲਿਸ ਦੇ ਖਿਲਾਫ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਪਿਛਲੇ ਦਿਨੀਂ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਸਾਡੀ ਮਾਰਕੀਟ ਦੇ ਦੁਕਾਨਦਾਰ ਸੰਦੀਪ ਸਿੰਘ ਦੀ ਦੁਕਾਨ ਤੇ ਪੁਲਿਸ ਵੱਲੋਂ ਇੱਕ ਚੋਰ ਨੂੰ ਲਿਆਂਦਾ ਗਿਆ ਅਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜਿੰਨੇ ਵੀ ਦੁਕਾਨ ਦੇ ਉੱਪਰ ਮੋਬਾਈਲ ਫੋਨ ਪਏ ਸਨ, ਰਿਪੇਅਰ ਹੋਣ ਆਏ ਜਾਂ ਨਵੇਂ ਕੀਮਤੀ ਮੋਬਾਈਲ, ਪੁਲਿਸ ਵੱਲੋਂ ਇੱਕ ਬੋਰੀ ਦੇ ਵਿੱਚ ਪਾ ਕੇ ਸਮੇਤ ਦੁਕਾਨਦਾਰ ਉੱਥੋਂ ਲੈ ਜਾਏ ਗਏ। ਉੱਥੇ ਹੀ ਦੁਕਾਨਦਾਰਾਂ ਨੇ ਕਿਹਾ ਕਿ ਅਸੀਂ ਇੱਕ ਡਾਇਰੀ ਲਗਾਈ ਹੈ, ਜਿਸ ਵਿੱਚ ਅਸੀਂ ਰੋਜ਼ ਜਿਹੜਾ ਵੀ ਸਮਾਨ ਖਰੀਦਦੇ ਹਾਂ, ਉਸ ਦੇ ਬਾਰੇ ਡਿਟੇਲ ਵਿੱਚ ਜਾਣਕਾਰੀ ਲਿਖਦੇ ਹਾਂ ਅਤੇ ਉਹਨਾਂ ਨੇ ਉਸ ਵਿਅਕਤੀ ਦੇ ਕੋਲੋਂ ਤਿੰਨ ਮੋਬਾਈਲ ਫੋਨ ਖਰੀਦੇ ਸਨ, ਜਿਸ ਦੇ ਬਾਰੇ ਸਾਰੀ ਡਿਟੇਲ ਲਿਖੀ ਹੋਈ ਹੈ ਅਤੇ ਕਿੰਨੇ ਦਾ ਲਿਆ ਹੈ ਉਹ ਵੀ ਲਿਖਿਆ ਗਿਆ ਹੈ, ਨਾਲ ਹੀ ਆਈਡੀ ਪ੍ਰੂਫ ਵੀ ਲਗਾਏ ਗਏ ਹਨ। ਦੁਕਾਨਦਾਰਾਂ ਨੇ ਦੋਸ਼ ਲਗਾਇਆ ਕਿ ਪੁਲਿਸ ਵੱਲੋਂ ਉਸ ਨੂੰ, ਰਿਪੀਟ, ਦੁਕਾਨਦਾਰਾਂ ਨੇ ਦੋਸ਼ ਲਗਾਇਆ ਕਿ ਪੁਲਿਸ ਦੇ ਵੱਲੋਂ ਦੁਕਾਨਦਾਰ ਸੰਦੀਪ ਨੂੰ ਆਪਣੇ ਨਾਲ ਲਿਜਾਇਆ ਗਿਆ ਹੈ, ਜਿਸ ਦਾ 2 ਦਿਨ ਤੋਂ ਕੋਈ ਥਹੁ ਪਤਾ ਨਹੀਂ ਦੱਸਿਆ ਜਾ ਰਿਹਾ ਅਤੇ ਸਾਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ ਜਾ ਰਿਹਾ। ਮਾਰਕੀਟ ਦੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੇਕਰ ਉਸ ਦੇ ਕੋਲੋਂ ਕੋਈ ਗਲਤੀ ਹੋਈ ਤਾਂ ਉਸ ਨੂੰ ਜੁਰਮਾਨਾ ਪਾ ਦਿੱਤਾ ਜਾਵੇ, ਪਰ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਅਸੀਂ ਆਪਣੀ ਸਾਰੀ ਮਾਰਕੀਟ ਦੀਆਂ ਦੁਕਾਨਾਂ ਨੂੰ ਬੰਦ ਕਰਕੇ ਉਸ ਦੀਆਂ ਚਾਬੀਆਂ ਪੁਲਿਸ ਕਮਿਸ਼ਨਰ ਨੂੰ ਦੇ ਦੇਵਾਂਗੇ। ਉੱਥੇ ਹੀ ਦੂਜੇ ਪਾਸੇ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਖੁਸ਼ਬੂ ਸ਼ਰਮਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੁਕਾਨਦਾਰ ਚੋਰੀ ਦੇ ਮੋਬਾਈਲ ਖਰੀਦਦਾ ਸੀ ਅਤੇ ਉਸ ਦੇ ਕੋਲੋਂ ਕਰੀਬਨ 25 ਤੋਂ 30 ਮੋਬਾਈਲ ਚੋਰੀ ਦੇ ਬਰਾਮਦ ਹੋਏ ਹਨ ਅਤੇ ਉਸ ਨੇ ਇਹ ਕਬੂਲ ਵੀ ਕੀਤਾ ਹੈ ਕਿ ਉਹ ਚੋਰੀ ਦੇ ਮੋਬਾਈਲਾਂ ਦੀ ਖਰੀਦਦਾਰੀ ਕਰਦਾ ਸੀ, ਜਿਸ ਦੇ ਬਾਰੇ ਅਸੀਂ ਜਲਦੀ ਹੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਮੋਹਨ ਸਿੰਘ ਜੌਲੀ ਜੀ।
ਸਰ, ਅੱਜ ਧਰਨਾ ਕਿਉਂ ਲਾਇਆ ਹੈਗਾ ਇੱਥੇ?
ਧਰਨਾ ਇਸ ਕਰਕੇ ਲਾਇਆ ਜੀ, ਬੰਦਾ ਸਾਡਾ ਨਜਾਇਜ਼ ਚੁੱਕਿਆ ਗਿਆ ਮਾਰਕੀਟ ਚੋਂ। ਫੋਨ ਜ਼ਰੂਰ ਫੜੇ ਗਏ ਉਹਦੇ ਕੋਲੋਂ, ਇੱਕ ਦੋ ਫੋਨ ਫੜੇ ਗਏ, ਕੋਈ ਸਹੁੰ ਨਹੀਂ ਖਾਂਦੇ, ਪਰ ਨਜਾਇਜ਼ ਸਾਰੀ ਦੁਕਾਨ ਲੁੱਟ ਕੇ ਲੈ ਗਏ, ਸਾਰੇ ਫੋਨ ਲੁੱਟ ਕੇ ਲੈ ਗਏ ਆ ਔਰ ਸਾਰੇ ਹੀ ਫੋਨ ਉਹਦੇ ਪਾਣ ਦੇ ਨਜਾਇਜ਼।
ਕੀ ਨਾਂ, ਕਿਹੜੀ ਪੁਲਿਸ ਆਈ?
ਸੰਦੀਪ ਗੋਲਾ, ਪੁਲਿਸ ਆਈ ਸੀ ਸਿਵਲ ਲਾਈਨ ਦੀ।
ਤੇ ਬੰਦੇ ਨੂੰ ਕਿਹਨੇ ਚੁੱਕ ਕੇ ਲੈ ਗਏ?
ਸੰਦੀਪ ਗੋਲੇ ਨੂੰ ਜੀ।
ਕਾਹਦੇ ਵਾਸਤੇ ਲੈ ਕੇ ਗਏ ਜੀ?
ਕਿ ਉਹਨੇ ਚੋਰੀ ਦਾ ਮੋਬਾਈਲ ਲਿਆ ਸੀ।
ਅੱਛਾ।
ਹਾਂਜੀ, ਲਿਆ ਸੀ, ਉਹਨੇ ਲਿਆ ਸੀ, ਮੋਬਾਈਲ ਲਿਆ, ਪ੍ਰੂਫ ਲਿਆ, ਪਰ ਉਹਨੂੰ ਚੁੱਕ ਕੇ ਲੈ ਗਏ ਤੇ ਸਾਰੀ ਚੋਰੀ ਉੱਤੇ ਪਾਤੀ।
ਕਿੰਨੇ ਕੁ ਫੋਨ ਲੈ ਗਏ ਉਹਨਾਂ ਤਕਰੀਬਨ?
40-45 ਫੋਨ ਲੈ ਗਏ।
45 ਫੋਨ ਗੱਲੇ ਚੋਂ ਕੱਢ ਕੇ ਲੈ ਗਏ ਜੀ। ਸਾਨੂੰ ਕੋਈ ਲਿਖ ਕੇ ਨਹੀਂ ਦੇ ਕੇ ਗਏ ਕੀ ਲੈ ਚੱਲੇ ਆ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਨਰਪਿੰਦਰ ਸਿੰਘ ਸੋਢੀ ਹੈ ਜੀ।
ਸਰ, ਕੀ ਮਾਮਲਾ ਕੀ ਅੱਜ, ਕਿਉਂ ਧਰਨਾ?
ਮਾਮਲਾ ਇਹ ਹੈ ਭਾਜੀ, ਮਾਮਲਾ ਸਾਡੀ ਮੰਡੀ ਦਾ ਜੀ। ਕੱਲ੍ਹ ਪੁਲਿਸ ਵਾਲੇ ਆਏ ਸੀ ਜੀ ਸਿਵਲ ਲਾਈਨ ਤੋਂ ਤੇ ਉਹ ਨਾਲ ਇੱਕ ਚੋਰ ਫੜ ਕੇ ਲਿਆਏ ਸੀ। ਉਹ ਕਹਿੰਦੇ ਜੀ ਇਹ ਚੋਰ ਨੇ ਤੁਹਾਨੂੰ ਕੋਈ ਫੋਨ ਵੇਚੇ ਨੇ। ਅਸੀਂ ਉਹਨਾਂ ਨੂੰ ਉਸੇ ਵੇਲੇ ਆਪਣੀ ਜਿਹੜੀ ਡਾਇਰੀ ਵਿੱਚ ਨੋਟ ਕਰਦੇ ਹਾਂ ਕਿ ਚੀਜ਼ ਕਿਹਦੇ ਕੋਲ ਲਈ ਆ, ਕਿੰਨੇ ਦੀ ਲਈ ਆ, ਉਹਦੇ ਚੋਂ ਕੱਢ ਕੇ ਉਹਨਾਂ ਨੂੰ ਉਸੇ ਵੇਲੇ ਦੱਸਤਾ ਕਿ ਹਾਂਜੀ, ਇਹ ਬੰਦੇ ਕੋਲ ਅਸੀਂ ਦੋ ਤੋਂ ਤਿੰਨ ਫੋਨ ਲਏ ਆ ਤੇ ਇਹ ਪੈਸਿਆਂ ਦੇ, ਪੂਰੇ ਪੈਸਿਆਂ ਦੇ ਲਏ ਆ ਤੇ ਉਹਦਾ ਆਈਡੀ ਪ੍ਰੂਫ ਲਿਆ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਇਹਨਾਂ ਨੂੰ ਇਹ ਵੀ ਕਿਹਾ ਹੈ ਕਿ ਜਿਹੜੇ ਫੋਨ ਤੁਹਾਨੂੰ ਰਿਕੁਆਇਰਡ ਹੈ, ਅਸੀਂ ਤੁਹਾਡੇ ਹੈਂਡਓਵਰ ਕਰ ਦਿੰਨੇ ਆ, ਕੋਈ ਗੱਲ ਨਹੀਂ, ਸਾਡਾ ਨੁਕਸਾਨ ਹੁੰਦਾ ਹੋ ਜੇ, ਜਿਹਦੇ ਜਿਹਦੇ ਹੈਗੇ ਆ ਤੁਸੀਂ ਉਹਨਾਂ ਨੂੰ ਦੇ ਦਿਓ। ਇਹਨਾਂ ਨੇ ਕੀ ਕੀਤਾ ਹੈ, ਧੱਕੇਸ਼ਾਹੀ ਕਰਦੇ ਹੋਏ ਸਾਰਾ ਮਾਲ, ਮਤਲਬ ਸਾਰੀ ਰਾਸ ਜਿਹੜੇ ਰਿਪੇਅਰ ਹੋਣ ਆਏ ਸੀ, ਜਿਹੜੇ ਕਿਸੇ ਦੇ ਚਾਰਜਿੰਗ ਲੱਗੇ ਸੀ ਲੋਕਾਂ ਦੇ ਫੋਨ, ਸਾਰੇ ਤੋੜੇ ਚ ਪਾ ਕੇ ਲੈ ਗਏ ਆ। ਜੇ ਅਸੀਂ ਕਿਹਾ ਹੈ ਕਿ ਸਾਨੂੰ ਇਹਦੀ ਗਿਣਤੀ ਕਰਾ ਦਿਓ ਕਿ ਜਿਹੜੇ ਤੁਸੀਂ ਵੈਰੀਫਾਈ ਕਰਕੇ ਬਾਕੀ ਮਾਲ ਅਸੀਂ ਵਾਪਸ ਲੈ ਲਾਂਗੇ, ਸਾਨੂੰ ਕੋਈ ਗਿਣਤੀ ਨਹੀਂ ਕਰਾਈ। ਕਹਿੰਦੇ ਜੀ ਉੱਥੇ ਆ ਕੇ ਗੱਲ ਕਰੋ। ਕੱਲ੍ਹ ਦੇ ਅਸੀਂ ਉੱਥੇ ਜਾ ਰਹੇ ਹਾਂ ਜੀ, ਸਾਨੂੰ ਕੋਈ ਮਿਲਣ ਨਹੀਂ ਦਿੰਦਾ। ਹਰ ਬੰਦਾ ਕਹਿੰਦਾ ਜੀ ਸਾਨੂੰ ਮਨਾ ਕੀਤਾ ਜੀ ਮਿਲਣ ਤੋਂ। ਅੱਜ ਤੱਕ ਸਾਨੂੰ ਸਾਡੇ ਬੰਦੇ ਦਾ ਕੁਛ ਨਹੀਂ ਪਤਾ ਜੀ, ਉਹਦੇ ਤੇ ਕੀ ਪਰਚਾ ਦੇ ਦਿੱਤਾ, ਸਾਡੇ ਮਾਲ ਦਾ ਕੀ ਇਨਸਾਫ ਆ, ਸਾਡਾ ਉਹਨੂੰ ਕਿਹੜੀ ਧਾਰਾ 'ਚ ਬੁੱਕ ਕੀਤਾ ਹੈ। ਨਾ ਸਾਨੂੰ ਕੋਈ ਪਰਚੇ ਦੀ ਕਾਪੀ ਦਿੰਦੇ ਨੇ, ਨਾ ਸਾਡੇ ਨਾਲ ਕੋਈ ਨਿਆਂ ਕਰਨ ਦੇ ਨੇ, ਮਤਲਬ ਸਾਡੀ ਕੋਈ ਗੱਲ ਹੀ ਨਹੀਂ ਸੁਣਨ ਡਿਆ ਜੀ। ਇਸ ਕਰਕੇ ਸਾਰੀ ਮੰਡੀ ਨੂੰ ਦੁਕਾਨਾਂ ਬੰਦ ਕਰਕੇ ਇੱਥੇ ਮਜਬੂਰਨ ਸਾਰੀ ਮੰਡੀ ਦੀਆਂ ਅਸੀਂ ਦੁਕਾਨਾਂ ਬੰਦ ਕਰਕੇ ਚਾਬੀਆਂ ਕਮਿਸ਼ਨਰ ਸਾਹਿਬ ਨੂੰ ਦੇ ਦੇਣੀਆਂ ਨੇ ਕਿ ਸਰ, ਉਹਦੇ ਛੋਟੇ ਛੋਟੇ ਬੱਚੇ ਆ ਜੀ, ਜੇ ਉਹਦੇ ਕੋਲ ਕੋਈ ਗਲਤੀ ਹੋ ਗਈ ਹੈ, ਤੁਸੀਂ ਬਣਦੀ ਕਾਰਵਾਈ ਕਰ ਦਿਓ, ਪਰ ਇਹ ਨਹੀਂ ਹੈ ਕਿ ਤੁਸੀਂ ਉਹਦੇ ਤੇ ਨਜਾਇਜ਼ ਕੋਈ ਜੋ ਸਮਾਨ ਉਹਦੀ ਦੁਕਾਨ ਤੋਂ ਸਾਰਾ ਹੀ ਉਹਦੇ ਤੇ ਪਾ ਦਿਓ। ਠੀਕ ਹੈ।
ਇਸ ਬਾਰੇ ਤੁਸੀਂ ਮਿਲੇ ਨਹੀਂ ਕਮਿਸ਼ਨਰ ਨੂੰ?
ਨਹੀਂ ਜੀ, ਅਜੇ ਅਸੀਂ ਕਿਸੇ ਨੂੰ ਨਹੀਂ ਮਿਲੇ, ਕਿਉਂਕਿ ਇਹਨਾਂ ਨੇ ਕੱਲ੍ਹ ਦਾ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਸ਼ਾਮ ਤੱਕ ਤੁਹਾਡਾ ਮਸਲਾ ਹੱਲ ਹੋ ਜਾਏਗਾ, ਅਸੀਂ ਰਿਕਵਰੀਆਂ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਟੇਬਲ ਟਾਕ ਕਰਾਂਗੇ। ਪਰ ਹੁਣ ਸਾਨੂੰ ਅੰਦਰੋਂ ਪਤਾ ਲੱਗਣ ਡਿਆ ਹੈ ਕਿ ਇਹਨਾਂ ਨੇ ਉਹਦੇ ਤੇ ਕੋਈ 20-25 ਮੋਬਾਈਲ ਪਾ ਦਿੱਤੇ ਨੇ ਜਿਹੜੇ ਕਿ ਸਨੈਚਿੰਗ ਦੇ, ਜਦ ਕਿ ਉਹ ਬੰਦੇ ਦਾ ਰੈਪੂਟੇਸ਼ਨ ਇਹੋ ਜਿਹਾ ਹੈ ਕਿ ਭਾਜੀ ਪੂਰੀ ਮੰਡੀ ਜੇ ਅੱਜ ਉਹਦੇ ਪਿੱਛੇ ਆਈ ਹੈ, ਉਹਦੇ ਤੇ ਕਦੀ ਇਹੋ ਜਿਹਾ ਚਾਂਸ ਨਹੀਂ ਹੋਇਆ ਕਿ ਉਹਨੇ ਕੋਈ ਚੋਰੀ ਦਾ ਫੋਨ ਲਿਆ ਹੋਵੇ। ਇਹ ਵੀ ਬਾਏ ਚਾਂਸ ਦੀ ਗੱਲ ਹੈ। ਅਦਰਵਾਈਜ਼ ਅਸੀਂ ਇਹ ਵੀ ਕਿਹਾ ਕਿ ਅਸੀਂ ਉਹ ਹਰਜਾਨਾ ਭਰ ਦਿੰਨੇ ਆ, ਅਸੀਂ ਦੁਕਾਨਦਾਰ ਆ, ਅਸੀਂ ਕੋਈ ਲੁੱਟਾਂ ਖੋਹਾਂ ਕਰਨ ਵਾਲੇ ਨਹੀਂ ਆ, ਪੂਰੇ ਪੈਸੇ ਦੇ ਕੇ ਚੀਜ਼ ਲਈ ਹੈ। ਇਹ ਨਹੀਂ ਹੈ ਕਿ 20,000 ਦੀ ਚੀਜ਼ 2000 'ਚ ਲਈ ਹੈ, 20,000 ਦੀ ਚੀਜ਼ 15,000 'ਚ ਜਾਂ 18,000 'ਚ ਲਈ ਹੈ, ਉਹਦਾ ਆਧਾਰ ਕਾਰਡ ਲਿਆ ਹੈ। ਫਿਰ ਵੀ ਸਰ ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲ ਰਿਹਾ। ਸਾਨੂੰ ਬੰਦੇ ਦਾ ਵੀ ਨਹੀਂ ਪਤਾ ਜੀ ਕਿ ਉਹਦਾ ਕੀ ਹੈ, ਕਿੱਥੇ ਹੈ, ਕਿਵੇਂ ਹੈ। ਨਾ ਕੋਈ ਸਾਨੂੰ ਪਰਚੇ ਦੀ ਕਾਪੀ ਦਿੰਦੇ ਨੇ, ਨਾ ਸਾਨੂੰ ਬਕਾਇਆ ਮਾਲ ਦੱਸਣ ਦੇ ਨੇ ਸਾਡਾ ਕਿੱਥੇ ਹੈ।
ਤੁਸੀਂ ਕੀ ਚਾਹੁੰਦੇ ਹੋ?
ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਜੀ ਸਾਡਾ ਇਨਸਾਫ ਕੀਤਾ ਜਾਏ। ਜੇ ਉਹਨੇ ਕੋਈ ਗਲਤੀ ਕੀਤੀ ਹੈ, ਉਹਨੂੰ ਬਣਦਾ ਹਰਜਾਨਾ ਉਹਨੂੰ ਦੇ ਦਿੰਦੇ ਆ। ਜੇ ਸਾਡੇ ਕੋਲ ਕੋਈ ਫੋਨ ਨੇ, ਅਸੀਂ ਉਹ ਫੋਨ ਵੀ ਦੇ ਦਿੰਦੇ ਆ। ਸਾਡੇ ਬੰਦੇ ਨਾਲ, ਉਹਦੇ ਛੋਟੇ ਛੋਟੇ ਬੱਚੇ ਨੇ, ਉਹਦੇ ਨਾਲ ਨਿਆਂ ਕੀਤਾ ਜਾਏ, ਪਲੱਸ ਉਹਦੇ ਸਾਰੇ ਫੋਨ ਉਹਦੀ ਦੁਕਾਨ ਤੇ ਵਾਪਸ ਰੱਖੇ ਜਾਣ। ਉਹਦੇ ਘਰ ਦੇ ਆਪਣੀ ਰੋਟੀ ਕਿੱਥੋਂ ਖਾਣਗੇ? ਉਹਦੀ ਦੁਕਾਨ ਹੀ ਖਾਲੀ ਕਰ ਗਏ ਨੇ।
ਤੇ ਜਦੋਂ ਪੁਲਿਸ ਵਾਲੇ ਆਏ, ਉਹਨਾਂ ਦੀ ਕੋਈ ਵੀਡੀਓ ਬਣਾਈ ਹੈ ਜਦੋਂ?
ਉਹ ਤੇ ਕੈਮਰੇ ਲੱਗੇ ਆ ਜੀ, ਸਾਡਾ ਤੇ ਡੀਵੀਆਰ ਆਂਦਿਆਂ ਲਾਹ ਲਿਆ ਉਹਨਾਂ ਨੇ। ਇਹ ਦੁਕਾਨ ਤੋਂ ਤੇ ਲੱਥ ਗਿਆ ਆਂਦਿਆਂ ਡੀਵੀਆਰ, ਬਾਕੀ ਆਲੇ ਦੁਆਲੇ ਕੈਮਰੇ ਲੱਗੇ ਹੋਏ ਆ ਭਾਜੀ, ਉਹ ਤੇ ਉਹਦੇ ਵਿੱਚ ਆ ਜਾਣਾ ਵਾ। ਦੂਜੀ ਗੱਲ ਕਿ ਸਾਨੂੰ ਨੋਟ ਤੇ ਕਰਾ ਕੇ ਜਾਂਦੇ ਨਾ ਕਿ ਅਸੀਂ ਇਹ ਸਮਾਨ ਲੈ ਕੇ ਚੱਲੇ ਆ, ਜਿਹੜਾ ਇਹਦੇ ਚੋਂ ਗਲਤ ਹੋਏਗਾ ਅਸੀਂ ਤੁਹਾਨੂੰ ਵਾਪਸ ਨਹੀਂ ਦਵਾਂਗੇ, ਬਾਕੀ ਤੁਸੀਂ ਆਪਣਾ ਲੈ ਜਿਓ ਆ ਕੇ।
ਓਕੇ ਜੀ।
ਕੋਈ ਨਿਆਂ ਨਹੀਂ ਹੋਣ ਡਿਆ ਜੀ, ਇਸ ਲਈ ਮਜਬੂਰਨ ਸਾਨੂੰ ਇੱਥੇ ਆਉਣਾ ਪੈਂਦਾ ਵੀ ਸਾਨੂੰ ਪਤਾ ਤੇ ਲੱਗੇ ਸਾਡਾ ਬੰਦੇ ਤੇ ਕੀ ਪਾਇਆ ਹੈ, ਕੀ ਪਰਚਾ ਹੈ, ਕੀ ਚੱਕਰ ਹੈ, ਕੁਛ ਤੇ ਪਤਾ ਲੱਗੇ।
ਇਹਨਾਂ ਦਾ ਬੰਦਾ ਕਿਉਂ ਅਰੈਸਟ ਹੋਇਆ ਜਾਂ ਕੁਝ ਵੀ ਹੈ। ਕੱਲ ਆਪਾਂ ਕੁਝ ਇਹਨਾਂ ਨੂੰ ਇੰਟੀਮੇਸ਼ਨ ਤੇ ਵੈਸੇ ਦਿੱਤੀ ਸੀ, ਬਟ ਹੁਣ ਇਹਨਾਂ ਨੂੰ ਕਲੈਰਿਟੀ ਹੋ ਗਈ ਕਿ ਜਿਹੜੇ ਸਨੈਚ ਕੀਤੇ ਫੋਨ ਸੀ, ਉਹ ਉਹਦੇ ਕੋਲੋਂ ਰਿਕਵਰ ਹੋਏ ਆ। ਮਤਲਬ ਕਿ ਉਹਨੇ 3500 3500 ਦੇ ਕੇ ਨਾ ਉਹ ਸਨੈਚ ਫੋਨ ਆਪਣੇ ਫੋਨ ਰੱਖੇ ਸੀਗੇ ਔਰ ਉਹ ਰੀਸੇਲ ਕਰਦਾ ਸੀਗਾ ਅੱਗੇ।
ਜਿਹੜਾ ਸੰਦੀਪ ਹੈਗਾ ਗੋਲਾ।
ਪਰ ਇਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਇੱਕੋ ਹੀ ਫੋਨ ਸੀ, ਪਰ ਸਾਰਾ ਸਮਾਨ DVR ਤੱਕ ਜਿਹੜੀ ਪੁਲਿਸ ਲੈ ਗਈ ਆ।
ਲਿਬਰਟੀ ਮਾਰਕੀਟ। ਨਹੀਂ। ਨਹੀਂ, ਉਹ ਇਹਨਾਂ ਨੂੰ ਹੁਣ ਦਿਖਾਉਣ ਲੱਗੇ ਜਿਹੜੇ ਸਨੈਚ ਫੋਨ ਸਾਰੇ ਆ। ਠੀਕ ਹੈ।
ਕਿੰਨੇ ਫੋਨ ਮੈਮ ਜਿਹੜੇ ਉਹਨਾਂ ਕੋਲ ਚੋਰੀ ਦੇ ਪਾਏ ਗਏ ਨੇ?
ਉਹ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਅੱਜ ਆਪਾਂ ਕਰਨੀ ਹੈ, ਉਹਦੇ 'ਚ ਆਪਾਂ ਤੁਹਾਨੂੰ ਸਾਰੀ ਗੱਲ ਦੀ ਕਲੈਰਿਟੀ, ਕਿੱਥੋਂ ਇਹ ਚੀਜ਼ ਸਟਾਰਟ ਹੋਈ ਹੈ, ਕਿੰਨੇ ਟਾਈਮ ਤੋਂ ਇਹ ਨੈਕਸਸ ਚੱਲ ਰਿਹਾ, ਕੀ ਚੀਜ਼ ਹੈ, ਉਹ ਤੁਹਾਨੂੰ ਇੱਕ ਵਾਰੀ ਕਲੀਅਰ ਕਰ ਦਾਂਗੇ।
ਦੁਕਾਨਦਾਰ ਤੇ ਪਰਚਾ ਦਰਜ ਕੀਤਾ ਗਿਆ ਮੈਮ?
ਹਾਂਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਮੈਂ ਤੁਹਾਨੂੰ ਕਹਿ ਰਹੀ, ਪ੍ਰੈਸ ਕਾਨਫਰੰਸ ਆਪਾਂ ਅੱਜ ਰੱਖਣੀ ਹੈ, ਉਹਦੇ 'ਚ ਹੀ ਸਿਰਫ ਆਪਾਂ ਉਹਦੀ ਗੱਲ ਹੀ ਕਰਾਂਗੇ ਜਿਹੜਾ FIR lodge ਹੋਈ ਹੈ, ਕਿੰਨੀਆਂ FIRs lodge ਹੋਈਆਂ, ਕੀ ਕੀ ਚੀਜ਼ਾਂ ਹੋਈਆਂ, ਸਾਰਾ ਕੁਝ।
ਮੈਮ, ਇਹਦਾ ਨਸ਼ਾ ਤਸਕਰੀ ਦਾ ਵੀ ਪੁਰਾਣਾ ਕੋਈ ਮਾਮਲਾ ਕਹਿੰਦੇ ਹੈਗਾ ਸੀਗਾ ਇਸ ਦੁਕਾਨ ਇਹ ਗੋਲੇ ਦੇ ਖਿਲਾਫ ਕੋਈ ਪੁਰਾਣਾ ਕੋਈ ਇਹ ਚੀਜ਼ ਸਾਹਮਣੇ ਆਈ ਹੁਣ ਤੱਕ?
ਕਿਹਦਾ? ਕਿਹਦਾ? ਦੇਖੋ, ਉਹ ਤੇ ਅਜੇ ਵੀ ਕਰ ਰਹੇ, ਚੈੱਕ ਕਰ ਰਹੇ ਇਹਦਾ ਹਾਂਜੀ, ਧਰਨਾ।
चलो, सबसे बड़ी बात अच्छा।